ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਦੇ ਮਾਮਲੇ ਵਿੱਚ ਸਰਕਾਰ ਵੱਲੋਂ ਬਣਾਈ ਗਈ ਸਿੱਟ ਦੇ ਵੱਲੋਂ ਅੱਜ SGPC ਦੇ ਸਾਬਕਾ ਸਕੱਤਰ ਅਤੇ ਮੌਜੂਦਾ ਮੈਂਬਰ ਸੁਖਦੇਵ ਸਿੰਘ ਭੌਰ ਦੇ ਸਮੇਤ ਛੇ SGPC ਕਰਮਚਾਰੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ। ਇਸ ਸੰਬੰਧ ਵਿੱਚ ਗੱਲਬਾਤ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੀਗਲ ਐਡਵਾਈਜ਼ਰ ਅਮਨਵੀਰ ਸਿੰਘ ਸਿਆਲੀ ਨੇ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਟ ਨਾਲ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ। ਭਾਈ ਵਡਾਲਾ ਦੇ ਵਕੀਲ ਵੱਲੋਂ ਕੀਤੇ ਗਏ ਨਵੇਂ ਖੁਲਾਸੇ ਤੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਅਜੇ ਤਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸਿੱਟ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਅੱਠ ਸੌ ਸਰੂਪਾਂ ਦਾ ਅੰਕੜਾ ਉਹਨਾਂ ਦੇ ਕੋਲ ਕਿੱਥੋਂ ਆਇਆ, ਇਸ ਦਾ ਜਵਾਬ ਤਾਂ ਉਹੀ ਦੇ ਸਕਦੇ ਹਨ। ਐਡਵੋਕੇਟ ਸਿਆਲੀ ਨੇ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੋਰ ਵੀ ਕਈ ਪ੍ਰਾਈਵੇਟ ਪ੍ਰਿੰਟਿੰਗ ਪ੍ਰੈਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਪਾਈ ਕਰਦੀਆਂ ਰਹੀਆਂ ਹਨ। ਇਸ ਕਰਕੇ SGPC ਕੋਲ ਇਸ ਸੰਬੰਧ ਵਿੱਚ ਪੂਰਾ ਰਿਕਾਰਡ ਕਿਵੇਂ ਹੋ ਸਕਦਾ ਹੈ? SGPC ਦੇ ਕਾਨੂੰਨੀ ਸਲਾਹਕਾਰ ਅਮਨਵੀਰ ਸਿਆਲੀ ਨੇ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਕਿਹਾ ਗਿਆ ਹੈ ਕਿ ਇਸ ਮਾਮਲੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ ਅਤੇ ਆਗੂਆਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਹੈ ਕਿ ਕੋਈ ਵੀ ਵਿਵਾਦਤ ਬਿਆਨ ਨਾ ਦੇਣ।
ਸਿੱਟ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਦੇ ਇਨਵੈਸਟੀਗੇਸ਼ਨ ਦੇ ਸਬੰਧ ਵਿੱਚ ਕੱਲ੍ਹ ਵੀ ਜਿਹੜੀ ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਵਿੰਗ ਮੈਂਬਰਸ ਨੇ, ਜਿਹੜੇ ਮੁਲਾਜ਼ਮ ਨੇ, ਸਾਡੇ EMPLOYEE, ਉਹਨਾਂ ਨੂੰ ਸੱਦਿਆ ਗਿਆ ਸੀ। ਕੱਲ੍ਹ ਵੀ ਉਹਨਾਂ ਦੇ ਬਿਆਨ ਜਿਹੜੇ ਕਲਮਬੰਦ ਕੀਤੇ ਗਏ। ਅੱਜ ਵੀ ਪੰਜ ਤੋਂ ਛੇ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਸੱਦਿਆ ਗਿਆ, ਉਹਨਾਂ ਦੇ ਵੀ ਜਿਹੜੇ ਬਿਆਨ ਜਿਹੜੇ ਕਲਮਬੰਦ ਕੀਤੇ ਗਏ। ਨਾਲ ਇੱਕ ਟਰਸਟੀ ਵੀ ਆਏ ਆ ਸੁਖਦੇਵ ਸਿੰਘ ਜੀ ਭੌਰ, ਉਹਨਾਂ ਦੇ ਵੀ ਜਿਹੜੇ ਬਿਆਨ ਕਲਮਬੰਦ ਕੀਤੇ ਗਏ। ਪਰ ਕਿਤੇ ਨਾ ਕਿਤੇ ਬਹੁਤ ਦੁਖਦਾਈ ਆ, ਗੁਰੂ ਗ੍ਰੰਥ ਸਾਹਿਬ ਜੋ ਸਾਡਾ ਲਿਵਿੰਗ ਗੁਰੂ ਆ, ਉਹ ਤੇ ਗੁਰਬਾਣੀ ਵਿੱਚ ਵੀ ਬੜਾ ਕਲੀਅਰ ਆ ਕਿ ਉਹ ਨਾ ਸੜ ਸਕਦਾ, ਨਾ ਉਹ ਜਲ ਸਕਦਾ, ਨਾ ਤੇ ਉਹ ਗੁਰੂ ਤੇ ਸਮਰੱਥ ਆ, ਹਰ ਥਾਂ ਕਣ ਕਣ ਵਿੱਚ ਵਸਿਆ। ਤੇ ਬਹੁਤ ਦੁੱਖ ਲੱਗਦਾ ਜਦੋਂ ਆਪਾਂ ਇਹੋ ਜਿਹੀ ਗੱਲ ਕਿ ਗੁਰਦੁਆਰਾ ਸਾਹਿਬ ਦੇ ਪਾਵਨ ਸਰੂਪਾਂ ਨੂੰ ਲੱਭਣ ਵਾਸਤੇ ਜਾਂ ਉਹਨਾਂ ਦੀ ਬੇਅਦਬੀ ਹੋ ਗਈ, ਉਹ ਸਾਰਾ ਹੀ ਇੰਸੀਡੈਂਟ ਬਹੁਤ ਦੁਖਦਾਈ ਆ। ਪਰ ਚਲੋ, ਇਹਦੀ ਪੜਤਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੀ ਪਹਿਲੋਂ ਜਿਹੜੀ ਆ ਆਪਣੇ ਰੂਲਜ਼ ਮੁਤਾਬਕ ਕੀਤੀ ਆ। ਸਾਡੇ ਆਪਣੇ ਸਰਵਿਸ ਰੂਲਜ਼ ਆ, ਇਹਨਾਂ ਨੂੰ ਜਿਹੜੀਆਂ ਉਹ ਸਜ਼ਾਵਾਂ ਵੀ ਸਾਰੇ ਦੋਸ਼ੀਆਂ ਨੂੰ ਜਿਹੜੀਆਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਦੇ ਦਿੱਤੀਆਂ, ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ। ਅੱਜ ਵੀ ਅਕਾਲ ਤਖਤ ਸਾਹਿਬ ਦਾ ਹੀ ਆਦੇਸ਼ ਹੈ ਕਿ ਜਿਹੜਾ ਸਿੱਟ ਦਾ ਸਹਿਯੋਗ ਕੀਤਾ ਜਾਵੇ ਤੇ SGPC ਦੇ ਪ੍ਰਧਾਨ ਜੀ ਵੱਲੋਂ ਦਿ- ਦਿਸ਼ਾ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ ਉਹਦੇ ਵਿੱਚ ਕੱਲ੍ਹ ਵੀ ਉਨੱਤੀ ਤਰੀਕ ਨੂੰ ਸਬ ਆਫਿਸ ਚੰਡੀਗੜ੍ਹ ਵਿੱਚ ਸਾਰਾ ਰਿਕਾਰਡ ਦੇ ਦਿੱਤਾ। ਕੱਲ੍ਹ ਵੀ ਜਿਹੜੇ EMPLOYEES ਨੂੰ ਸੱਦਿਆ ਗਿਆ, ਉਹਨਾਂ ਦੀਆਂ ਸਟੇਟਮੈਂਟਾਂ ਰਿਕਾਰਡ ਹੋ ਗਈਆਂ। ਅੱਜ ਵੀ ਜਿਹੜੀ ਆ ਉਹ ਸਟੇਟਮੈਂਟਸ ਜਿਹੜੀਆਂ ਉਹ ਰਿਕਾਰਡ ਇਹਨਾਂ ਦੀਆਂ ਕਰਵਾਈਆਂ ਗਈਆਂ ਨੇ ਤੇ ਫਰਦਰ ਜਿਹੜਾ ਵੀ ਸਿੱਟ ਜਿਹੜੇ ਰਹਿ ਗਏ ਨੇ, ਉਹਨਾਂ ਨਾਲ ਉਹ ਤਾਲਮੇਲ ਕਰ ਰਹੇ ਆ। ਜਦੋਂ ਵੀ ਬੁਲਾਉਣਗੇ ਤਾਂ ਅਸੀਂ ਇੱਥੇ ਹਾਜ਼ਰ ਹਾਂ। ਅਸੀਂ ਜਿਹੜਾ ਪੂਰਨ ਸਿੱਟ ਦਾ ਜਿਹੜਾ ਸਹਿਯੋਗ ਕਰ ਰਹੇ ਹਾਂ।
ਸਿਆਲੀ ਸਾਹਿਬ, ਅੱਜ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਵੀ ਵੱਡਾ ਬਿਆਨ ਹੈ ਕਿ ਨੂੰ ਕੀਤਾ ਕਿ ਖਾਸ ਕਰਕੇ ਐਸਜੀਪੀਸੀ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਨਾ ਕਰੇ, ਮਾਨਸਿਕਤਾ ਦਬਾਅ ਨਾ ਬਣਾਉਣ ਦੀ ਕੋਸ਼ਿਸ਼ ਕਰੇ ਐਸਆਈਟੀ।
ਸਿਆਲੀ ਸਾਹਿਬ, ਇੱਕ ਅੱਜ
ਦੇਖੋ ਦੇਖੋ ਬੜੇ ਚੰਗੇ ਮਾਹੌਲ 'ਚ ਐਸਆਈਟੀ ਨੇ ਆਪਣੀ ਜਿਹੜੀ ਸਾਰੀ ਇਸ ਸਟੇਟਮੈਂਟ ਰਿਕਾਰਡਿੰਗ ਦੀ ਪ੍ਰਕਿਰਿਆ ਨੂੰ ਜਿਹੜਾ ਉਹ ਅੰਜਾਮ ਦਿੱਤਾ। ਇਹੋ ਜਿਹੀ ਉੱਥੇ ਕੋਈ ਵੀ ਗੱਲ ਨਹੀਂ, ਕਿਉਂਕਿ ਈਸ਼ਰ ਸਿੰਘ ਹੋਣਾ ਕੋਲ ਪਹਿਲਾਂ ਵੀ ਇਹਨਾਂ ਸਟੇਟਮੈਂਟਾਂ ਸਾਰੀਆਂ ਦਿੱਤੀਆਂ ਨੇ ਤੇ ਉਸ ਉਹੀ ਸਟੇਟਮੈਂਟਾਂ ਦੇ ਲਾਈਨ ਤੇ ਹੀ ਉਹਨਾਂ ਨੂੰ ਜਿਹੜਾ ਅੱਜ ਵੀ ਸਟੇਟਮੈਂਟਾਂ ਜਿਹੜੀਆਂ ਰਿਕਾਰਡ ਕੀਤੀਆਂ ਗਈਆਂ ਨੇ। ਇਹੋ ਜਿਹੇ ਦਬਾਅ ਬਣਾਉਣ ਵਾਲੀ ਨਹੀਂ ਕੋਈ ਗੱਲ ਤੇ ਸਾਰੇ ਜਿਹੜੇ ਆ ਆਪਣੀ ਮਰਜ਼ੀ ਦੇ ਨਾਲ, ਆਪਣੀ ਫ੍ਰੀ ਕੰਸੈਂਟ ਜਦੋਂ ਵੀ ਗਏ ਆ, ਉਹ ਸਾਰੇ ਜਾਣੇ ਆ ਰਹੇ ਆ। ਜਿਹੜੇ ਰਿਟਾਇਰਡ ਵੀ ਨੇ ਉਹ ਵੀ ਆ ਰਹੇ ਆ। ਸੁਖਦੇਵ ਸਿੰਘ ਜੀ ਭੌਰ ਵੀ ਅੱਜ ਆਏ ਨੇ, ਜਿਹੜੇ ਉਸ ਵੇਲੇ ਜਨਰਲ ਸੈਕਟਰੀ ਸੀਗੇ, ਤੇ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੈਸ਼ਰ ਨਹੀਂ ਗਾ ਤੇ ਬਿਲਕੁਲ ਜੋ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਸਾਰੀ ਪੜਤਾਲ ਹੋਈ ਸੀ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਸਾਰਾ ਐਸਜੀਪੀਸੀ ਸੰਯੋਗ ਜਿਹੜਾ ਸਹਿਯੋਗ ਜਿਹੜਾ ਉਹ ਸਿੱਟ ਨੂੰ ਜਿਹੜਾ ਉਹ ਕਰ ਰਹੀ।
ਸਿਆਲੀ ਸਾਹਿਬ, ਇੱਕ ਹੋਰ ਚੀਜ਼ ਹੈ, ਜਿਹੜੇ ਭਾਈ ਵਡਾਲੀ ਦੇ ਵਕੀਲ ਨੇ, ਉਹਨਾਂ ਵੱਲੋਂ ਇੱਕ ਹੋਰ ਖੁਲਾਸਾ ਕੀਤਾ ਗਿਆ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਨਹੀਂ, ਇਹ ਅੱਠ ਸੌ ਤੋਂ ਵੱਧ ਸਰੂਪਾਂ ਦਾ ਜਿਹੜਾ ਮਾਮਲਾ, ਕਿਉਂਕਿ ਜਿਹੜੇ ਬਿਨਾਂ ਲਿਖਤੀ ਇਜਾਜ਼ਤ ਤੋਂ ਬਾਰਾਂ ਲੱਖ ਸਤਾਹਠ ਹਜ਼ਾਰ ਚਾਰ ਸੌ ਅਠੱਤਰ ਪੰਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਆ ਉਹ ਪ੍ਰਕਾਸ਼ਿਤ ਕੀਤੇ ਗਏ, ਪ੍ਰਿੰਟ ਕੀਤੇ ਗਏ।
ਸਟੇਟਸ ਰਿਪੋਰਟ ਜਿਹੜੀ ਦਿੱਤੀ ਗਈ ਹੈ।
ਦੇਖੋ ਦੇਖੋ ਅਜੇ ਤੇ ਇਨਵੈਸਟੀਗੇਸ਼ਨ ਜਿਹੜੀ ਆ ਸਟਿਲ ਗੋਇੰਗ ਔਨ ਆ। ਪਤਾ ਨਹੀਂ ਉਹਨਾਂ ਨੂੰ ਇਹੋ ਜਿਹੀ ਇਨਫੋਰਮੇਸ਼ਨਾਂ ਕੌਣ ਦੇਈ ਜਾਂਦਾ। ਖਾਸ ਕਰਕੇ ਜਿਹੜਾ ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਬਹੁਤ ਦੁਖਦਾਈ ਆ ਕਿ ਜੇ ਅਸੀਂ ਕੋਈ ਇਹੋ ਜਿਹੀ ਗੱਲ ਕਰੀਏ ਕਿ ਸਾਡਾ ਗੁਰੂ ਨਹੀਂ ਲੱਭ ਰਿਹਾ, ਸਾਡਾ ਗੁਰੂ, ਆਪਾਂ ਨਾ ਇਸ ਤਰ੍ਹਾਂ ਦੀਆਂ ਗੱਲਾਂ ਕਰੀਏ। ਦੇਖੋ, ਸਾਡੇ ਮੋਬਾਈਲ ਫੋਨਾਂ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਨੇ ਉਹ ਲੋਕੀ ਪੜ੍ਹਦੇ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਿਰਫ ਇਹ ਗ੍ਰੰਥੀ ਨਹੀਂ ਕਿ ਸਿਰਫ ਕਿ ਸਿਰਫ ਗ੍ਰੰਥੀ ਹੀ ਨੂੰ ਪੜ੍ਹ ਸਕਦੇ ਆ ਆਪਾਂ। ਇਹ ਤੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਾਣੀ ਆ, ਸਰਬੱਤ ਦੇ ਭਲੇ ਦੀ ਜਿਹੜੀ ਉਹ ਪ੍ਰਤੀਕ ਆ। ਹਰਿਮੰਦਰ ਸਾਹਿਬ ਦੇ ਚਾਰੇ ਦਰਵਾਜ਼ੇ ਜਿਹੜੇ ਉਹ ਖੁੱਲ੍ਹੇ ਆ ਸੰਗਤਾਂ ਦੇ ਲਈ, ਰਾਤ ਦਿਨ ਚੌਵੀ ਘੰਟੇ ਉੱਥੇ ਨਤਮਸਤਕ ਹੋਣਾ ਚਾਹੀਦਾ, ਹੁੰਦੀ ਆ ਸੰਗਤ। ਇਹੋ ਜਿਹੀਆਂ ਜਿਹੜੀਆਂ ਗੱਲਾਂ ਆਪਾਂ ਇਹਨੂੰ ਰਿਸਟ੍ਰਿਕਟ ਨਹੀਂ ਕਰ ਸਕਦੇ। ਬਾਣੀ ਇਹ ਜਿਹੜਾ ਸਾਡਾ ਹੋਲੀ ਸਕ੍ਰਿਪਚਰ ਆ, ਇਹੋ ਜਿਹੀਆਂ ਜਿਹੜੀਆਂ ਗੱਲਾਂ ਕਰਨੀਆਂ ਸਾਡੇ ਤੇ ਧਿਆਨ ਚ ਨਹੀਂ ਕਿ ਪਤਾ ਨਹੀਂ ਉਹਨਾਂ ਇਹ ਕਿੱਥੋਂ ਜਿਹੜੀ ਆ ਇਹ ਬਿਆਨ ਉਹਨਾਂ ਦਾ ਵਕੀਲ ਜਿਹੜਾ ਇਹ ਦੇ ਰਹੇ ਆ, ਇਹ ਉਹੀ ਦੱਸ ਸਕਦੇ ਆ। ਤੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਆਪਾਂ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਨਾ ਕਰੀਏ। ਜਦੋਂ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੁੰਦੀ, ਉਦੋਂ ਤੱਕ ਨਹੀਂ ਆਪਾਂ।
ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਵੱਲੋਂ ਵੀ ਅੱਜ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਐਸਆਈਟੀ ਨੂੰ ਐਸਜੀਪੀਸੀ ਦੇ ਅਧਿਕਾਰੀਆਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਜਿਸ ਨੂੰ ਲੈ ਕੇ ਅਮਨਵੀਰ ਸਿਆਲੀ ਨੇ ਕਿਹਾ ਹੈ ਕਿ ਅੰਦਰ ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਹੁੰਦੀ ਹੈ, ਕੋਈ ਵੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਅਮਨਵੀਰ ਸਿਆਲੀ ਨੇ ਕਿਹਾ ਹੈ ਕਿ ਅਸੀਂ ਐਸਆਈਟੀ ਦਾ ਪੂਰਾ ਸਹਿਯੋਗ ਕਰਾਂਗੇ ਅਤੇ ਜੇਕਰ ਐਸਆਈਟੀ ਆਉਣ ਵਾਲੇ ਦਿਨਾਂ ਤੇ ਐਸਜੀਪੀਸੀ ਦੇ ਮੌਜੂਦਾ ਜਾਂ ਸਾਬਕਾ ਅਧਿਕਾਰੀਆਂ ਨੂੰ ਸੰਮਣ ਭੇਜਦੀ ਹੈ ਤਾਂ ਅਸੀਂ ਜ਼ਰੂਰ ਆਵਾਂਗੇ ਅਤੇ ਆਪਣੇ ਬਿਆਨ ਦਰਜ ਕਰਾਵਾਂਗੇ।
ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਦੇ ਮਾਮਲੇ ਵਿੱਚ ਸਰਕਾਰ ਵੱਲੋਂ ਬਣਾਈ ਗਈ ਸਿੱਟ ਦੇ ਵੱਲੋਂ ਅੱਜ SGPC ਦੇ ਸਾਬਕਾ ਸਕੱਤਰ ਅਤੇ ਮੌਜੂਦਾ ਮੈਂਬਰ ਸੁਖਦੇਵ ਸਿੰਘ ਭੌਰ ਦੇ ਸਮੇਤ ਛੇ SGPC ਕਰਮਚਾਰੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ। ਇਸ ਸੰਬੰਧ ਵਿੱਚ ਗੱਲਬਾਤ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੀਗਲ ਐਡਵਾਈਜ਼ਰ ਅਮਨਵੀਰ ਸਿੰਘ ਸਿਆਲੀ ਨੇ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਟ ਨਾਲ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ। ਭਾਈ ਵਡਾਲਾ ਦੇ ਵਕੀਲ ਵੱਲੋਂ ਕੀਤੇ ਗਏ ਨਵੇਂ ਖੁਲਾਸੇ ਤੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਅਜੇ ਤਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸਿੱਟ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਅੱਠ ਸੌ ਸਰੂਪਾਂ ਦਾ ਅੰਕੜਾ ਉਹਨਾਂ ਦੇ ਕੋਲ ਕਿੱਥੋਂ ਆਇਆ, ਇਸ ਦਾ ਜਵਾਬ ਤਾਂ ਉਹੀ ਦੇ ਸਕਦੇ ਹਨ। ਐਡਵੋਕੇਟ ਸਿਆਲੀ ਨੇ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੋਰ ਵੀ ਕਈ ਪ੍ਰਾਈਵੇਟ ਪ੍ਰਿੰਟਿੰਗ ਪ੍ਰੈਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਪਾਈ ਕਰਦੀਆਂ ਰਹੀਆਂ ਹਨ। ਇਸ ਕਰਕੇ SGPC ਕੋਲ ਇਸ ਸੰਬੰਧ ਵਿੱਚ ਪੂਰਾ ਰਿਕਾਰਡ ਕਿਵੇਂ ਹੋ ਸਕਦਾ ਹੈ? SGPC ਦੇ ਕਾਨੂੰਨੀ ਸਲਾਹਕਾਰ ਅਮਨਵੀਰ ਸਿਆਲੀ ਨੇ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਕਿਹਾ ਗਿਆ ਹੈ ਕਿ ਇਸ ਮਾਮਲੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ ਅਤੇ ਆਗੂਆਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਹੈ ਕਿ ਕੋਈ ਵੀ ਵਿਵਾਦਤ ਬਿਆਨ ਨਾ ਦੇਣ।
ਸਿੱਟ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਦੇ ਇਨਵੈਸਟੀਗੇਸ਼ਨ ਦੇ ਸਬੰਧ ਵਿੱਚ ਕੱਲ ਵੀ ਜਿਹੜੀ ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਵਿੰਗ ਮੈਂਬਰਸ ਨੇ, ਮੁਲਾਜ਼ਮ ਨੇ ਸਾਡੇ EMPLOYEE, ਉਹਨਾਂ ਨੂੰ ਸੱਦਿਆ ਗਿਆ ਸੀ। ਕੱਲ ਵੀ ਉਹਨਾਂ ਦੇ ਬਿਆਨ ਜਿਹੜੇ ਕਲਮਬੰਦ ਕੀਤੇ ਗਏ। ਅੱਜ ਵੀ ਪੰਜ ਤੋਂ ਛੇ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਸੱਦਿਆ ਗਿਆ, ਉਹਨਾਂ ਦੇ ਵੀ ਜਿਹੜੇ ਬਿਆਨ ਜਿਹੜੇ ਕਲਮਬੰਦ ਕੀਤੇ ਗਏ। ਨਾਲ ਇੱਕ ਟਰਸਟੀ ਵੀ ਆਏ ਆ ਸੁਖਦੇਵ ਸਿੰਘ ਜੀ ਭੌਰ, ਉਹਨਾਂ ਦੇ ਵੀ ਜਿਹੜੇ ਬਿਆਨ ਕਲਮਬੰਦ ਕੀਤੇ ਗਏ। ਪਰ ਕਿਤੇ ਨਾ ਕਿਤੇ ਬਹੁਤ ਦੁਖਦਾਈ ਆ, ਗੁਰੂ ਗ੍ਰੰਥ ਸਾਹਿਬ ਜੋ ਸਾਡਾ ਲਿਵਿੰਗ ਗੁਰੂ ਆ, ਉਹ ਤੇ ਗੁਰਬਾਣੀ ਵਿੱਚ ਵੀ ਬੜਾ ਕਲੀਅਰ ਆ ਕਿ ਉਹ ਨਾ ਸੜ ਸਕਦਾ, ਨਾ ਉਹ ਜਲ ਸਕਦਾ, ਨਾ ਤੇ ਉਹ ਗੁਰੂ ਤੇ ਸਮਰੱਥ ਆ, ਹਰ ਥਾਂ ਕਣ ਕਣ ਵਿੱਚ ਵਸਿਆ। ਤੇ ਬਹੁਤ ਦੁੱਖ ਲੱਗਦਾ ਜਦੋਂ ਆਪਾਂ ਇਹੋ ਜਿਹੀ ਗੱਲ ਕਿ ਗੁਰਦੁਆਰਾ ਸਾਹਿਬ ਦੇ ਪਾਵਨ ਸਰੂਪਾਂ ਨੂੰ ਲੱਭਣ ਵਾਸਤੇ ਜਾਂ ਉਹਨਾਂ ਦੀ ਬੇਅਦਬੀ ਹੋ ਗਈ, ਉਹ ਸਾਰਾ ਹੀ ਇੰਸੀਡੈਂਟ ਬਹੁਤ ਦੁਖਦਾਈ ਆ। ਪਰ ਚਲੋ, ਇਹਦੀ ਪੜਤਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੀ ਪਹਿਲੋਂ ਜਿਹੜੀ ਆ ਆਪਣੇ ਰੂਲਜ਼ ਮੁਤਾਬਕ ਕੀਤੀ ਆ। ਸਾਡੇ ਆਪਣੇ ਸਰਵਿਸ ਰੂਲਜ਼ ਆ, ਇਹਨਾਂ ਨੂੰ ਜਿਹੜੀਆਂ ਉਹ ਸਜ਼ਾਵਾਂ ਵੀ ਸਾਰੇ ਦੋਸ਼ੀਆਂ ਨੂੰ ਜਿਹੜੀਆਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਦੇ ਦਿੱਤੀਆਂ, ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ। ਅੱਜ ਵੀ ਅਕਾਲ ਤਖਤ ਸਾਹਿਬ ਦਾ ਹੀ ਆਦੇਸ਼ ਹੈ ਕਿ ਜਿਹੜਾ ਸਿੱਟ ਦਾ ਸਹਿਯੋਗ ਕੀਤਾ ਜਾਵੇ ਤੇ SGPC ਦੇ ਪ੍ਰਧਾਨ ਜੀ ਵੱਲੋਂ ਦਿ- ਦਿਸ਼ਾ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ ਉਹਦੇ ਵਿੱਚ ਕੱਲ੍ਹ ਵੀ ਉਨੱਤੀ ਤਰੀਕ ਨੂੰ ਸਬ ਆਫਿਸ ਚੰਡੀਗੜ੍ਹ ਵਿੱਚ ਸਾਰਾ ਰਿਕਾਰਡ ਦੇ ਦਿੱਤਾ। ਕੱਲ੍ਹ ਵੀ ਜਿਹੜੇ EMPLOYEES ਨੂੰ ਸੱਦਿਆ ਗਿਆ, ਉਹਨਾਂ ਦੀਆਂ ਸਟੇਟਮੈਂਟਾਂ ਰਿਕਾਰਡ ਹੋ ਗਈਆਂ। ਅੱਜ ਵੀ ਜਿਹੜੀ ਆ ਉਹ ਸਟੇਟਮੈਂਟਸ ਜਿਹੜੀਆਂ ਉਹ ਰਿਕਾਰਡ ਇਹਨਾਂ ਦੀਆਂ ਕਰਵਾਈਆਂ ਗਈਆਂ ਨੇ ਤੇ ਫਰਦਰ ਜਿਹੜਾ ਵੀ ਸਿੱਟ ਜਿਹੜੇ ਰਹਿ ਗਏ ਨੇ, ਉਹਨਾਂ ਨਾਲ ਉਹ ਤਾਲਮੇਲ ਕਰ ਰਹੇ ਆ। ਜਦੋਂ ਵੀ ਬੁਲਾਉਣਗੇ ਤਾਂ ਅਸੀਂ ਇੱਥੇ ਹਾਜ਼ਰ ਹਾਂ। ਅਸੀਂ ਜਿਹੜਾ ਪੂਰਨ ਸਿੱਟ ਦਾ ਜਿਹੜਾ ਸਹਿਯੋਗ ਕਰ ਰਹੇ ਹਾਂ।
ਸਿਆਲੀ ਸਾਹਿਬ, ਅੱਜ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਵੀ ਵੱਡਾ ਬਿਆਨ ਹੈ ਕਿ ਨੂੰ ਕੀਤਾ ਕਿ ਖਾਸ ਕਰਕੇ ਐਸਜੀਪੀਸੀ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਨਾ ਕਰੇ, ਮਾਨਸਿਕਤਾ ਦਬਾਅ ਨਾ ਬਣਾਉਣ ਦੀ ਕੋਸ਼ਿਸ਼ ਕਰੇ ਐਸਆਈਟੀ।
ਸਿਆਲੀ ਸਾਹਿਬ, ਇੱਕ ਅੱਜ
ਦੇਖੋ ਦੇਖੋ ਬੜੇ ਚੰਗੇ ਮਾਹੌਲ 'ਚ ਐਸਆਈਟੀ ਨੇ ਆਪਣੀ ਜਿਹੜੀ ਸਾਰੀ ਇਸ ਸਟੇਟਮੈਂਟ ਰਿਕਾਰਡਿੰਗ ਦੀ ਪ੍ਰਕਿਰਿਆ ਨੂੰ ਜਿਹੜਾ ਉਹ ਅੰਜਾਮ ਦਿੱਤਾ। ਇਹੋ ਜਿਹੀ ਉੱਥੇ ਕੋਈ ਵੀ ਗੱਲ ਨਹੀਂ, ਕਿਉਂਕਿ ਈਸ਼ਰ ਸਿੰਘ ਹੋਣਾ ਕੋਲ ਪਹਿਲਾਂ ਵੀ ਇਹਨਾਂ ਸਟੇਟਮੈਂਟਾਂ ਸਾਰੀਆਂ ਦਿੱਤੀਆਂ ਨੇ ਤੇ ਉਸ ਉਹੀ ਸਟੇਟਮੈਂਟਾਂ ਦੇ ਲਾਈਨ ਤੇ ਹੀ ਉਹਨਾਂ ਨੂੰ ਜਿਹੜਾ ਅੱਜ ਵੀ ਸਟੇਟਮੈਂਟਾਂ ਜਿਹੜੀਆਂ ਰਿਕਾਰਡ ਕੀਤੀਆਂ ਗਈਆਂ ਨੇ। ਇਹੋ ਜਿਹੇ ਦਬਾਅ ਬਣਾਉਣ ਵਾਲੀ ਨਹੀਂ ਕੋਈ ਗੱਲ ਤੇ ਸਾਰੇ ਜਿਹੜੇ ਆ ਆਪਣੀ ਮਰਜ਼ੀ ਦੇ ਨਾਲ, ਆਪਣੀ ਫ੍ਰੀ ਕੰਸੈਂਟ ਜਦੋਂ ਵੀ ਗਏ, ਉਹ ਸਾਰੇ ਜਾਣੇ ਆ ਰਹੇ ਆ। ਜਿਹੜੇ ਰਿਟਾਇਰਡ ਵੀ ਨੇ ਉਹ ਵੀ ਆ ਰਹੇ ਆ। ਸੁਖਦੇਵ ਸਿੰਘ ਜੀ ਭੌਰ ਵੀ ਅੱਜ ਆਏ ਨੇ, ਜਿਹੜੇ ਉਸ ਵੇਲੇ ਜਨਰਲ ਸੈਕਟਰੀ ਸੀਗੇ, ਤੇ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੈਸ਼ਰ ਨਹੀਂ ਗਾ ਤੇ ਬਿਲਕੁਲ ਜੋ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਸਾਰੀ ਪੜਤਾਲ ਹੋਈ ਸੀ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਸਾਰਾ ਐਸਜੀਪੀਸੀ ਸੰਯੋਗ ਜਿਹੜਾ ਸਹਿਯੋਗ ਜਿਹੜਾ ਉਹ ਸਿੱਟ ਨੂੰ ਜਿਹੜਾ ਉਹ ਕਰ ਰਹੀ।
ਸਿਆਲੀ ਸਾਹਿਬ, ਇੱਕ ਹੋਰ ਚੀਜ਼ ਹੈ, ਜਿਹੜੇ ਭਾਈ ਵਡਾਲੀ ਦੇ ਵਕੀਲ ਨੇ ਉਹਨਾਂ ਵੱਲੋਂ ਇੱਕ ਹੋਰ ਖੁਲਾਸਾ ਕੀਤਾ ਗਿਆ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਨਹੀਂ, ਇਹ ਅੱਠ ਸੌ ਤੋਂ ਵੱਧ ਸਰੂਪਾਂ ਦਾ ਜਿਹੜਾ ਮਾਮਲਾ, ਕਿਉਂਕਿ ਜਿਹੜੇ ਬਿਨਾਂ ਲਿਖਤੀ ਇਜਾਜ਼ਤ ਤੋਂ ਬਾਰਾਂ ਲੱਖ ਸਤਾਹਠ ਹਜ਼ਾਰ ਚਾਰ ਸੌ ਅਠੱਤਰ ਪੰਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਆ ਉਹ ਪ੍ਰਕਾਸ਼ਿਤ ਕੀਤੇ ਗਏ, ਪ੍ਰਿੰਟ ਕੀਤੇ ਗਏ।
ਸਟੇਟਸ ਰਿਪੋਰਟ ਜਿਹੜੀ ਦਿੱਤੀ ਗਈ ਹੈ।
ਦੇਖੋ ਦੇਖੋ ਅਜੇ ਤੇ ਇਨਵੈਸਟੀਗੇਸ਼ਨ ਜਿਹੜੀ ਆ ਸਟਿਲ ਗੋਇੰਗ ਔਨ ਆ। ਪਤਾ ਨਹੀਂ ਉਹਨਾਂ ਨੂੰ ਇਹੋ ਜਿਹੀ ਇਨਫੋਰਮੇਸ਼ਨਾਂ ਕੌਣ ਦੇਈ ਜਾਂਦਾ। ਖਾਸ ਕਰਕੇ ਜਿਹੜਾ ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਬਹੁਤ ਦੁਖਦਾਈ ਆ ਕਿ ਜੇ ਅਸੀਂ ਕੋਈ ਇਹੋ ਜਿਹੀ ਗੱਲ ਕਰੀਏ ਕਿ ਸਾਡਾ ਗੁਰੂ ਨਹੀਂ ਲੱਭ ਰਿਹਾ, ਸਾਡਾ ਗੁਰੂ, ਆਪਾਂ ਨਾ ਇਸ ਤਰ੍ਹਾਂ ਦੀਆਂ ਗੱਲਾਂ ਕਰੀਏ। ਦੇਖੋ, ਸਾਡੇ ਮੋਬਾਈਲ ਫੋਨਾਂ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਨੇ ਉਹ ਲੋਕੀ ਪੜ੍ਹਦੇ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਿਰਫ ਇਹ ਗ੍ਰੰਥੀ ਨਹੀਂ ਕਿ ਸਿਰਫ ਕਿ ਸਿਰਫ ਗ੍ਰੰਥੀ ਹੀ ਨੂੰ ਪੜ੍ਹ ਸਕਦੇ ਆ ਆਪਾਂ। ਇਹ ਤੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਾਣੀ ਆ, ਸਰਬੱਤ ਦੇ ਭਲੇ ਦੀ ਜਿਹੜੀ ਉਹ ਪ੍ਰਤੀਕ ਆ। ਹਰਿਮੰਦਰ ਸਾਹਿਬ ਦੇ ਚਾਰੇ ਦਰਵਾਜ਼ੇ ਜਿਹੜੇ ਉਹ ਖੁੱਲ੍ਹੇ ਆ ਸੰਗਤਾਂ ਦੇ ਲਈ, ਰਾਤ ਦਿਨ ਚੌਵੀ ਘੰਟੇ ਉੱਥੇ ਨਤਮਸਤਕ ਹੋਣਾ ਚਾਹੀਦਾ, ਹੁੰਦੀ ਆ ਸੰਗਤ। ਇਹੋ ਜਿਹੀਆਂ ਜਿਹੜੀਆਂ ਗੱਲਾਂ ਆਪਾਂ ਇਹਨੂੰ ਰਿਸਟ੍ਰਿਕਟ ਨਹੀਂ ਕਰ ਸਕਦੇ। ਬਾਣੀ ਇਹ ਜਿਹੜਾ ਸਾਡਾ ਹੋਲੀ ਸਕ੍ਰਿਪਚਰ ਆ, ਇਹੋ ਜਿਹੀਆਂ ਜਿਹੜੀਆਂ ਗੱਲਾਂ ਕਰਨੀਆਂ ਸਾਡੇ ਤੇ ਧਿਆਨ ਚ ਨਹੀਂ ਕਿ ਪਤਾ ਨਹੀਂ ਉਹਨਾਂ ਇਹ ਕਿੱਥੋਂ ਜਿਹੜੀ ਆ ਇਹ ਬਿਆਨ ਉਹਨਾਂ ਦਾ ਵਕੀਲ ਜਿਹੜਾ ਇਹ ਦੇ ਰਹੇ ਆ, ਇਹ ਉਹੀ ਦੱਸ ਸਕਦੇ ਆ। ਤੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਆਪਾਂ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਨਾ ਕਰੀਏ। ਜਦੋਂ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੁੰਦੀ, ਉਦੋਂ ਤੱਕ ਨਹੀਂ ਆਪਾਂ।
ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਵੱਲੋਂ ਵੀ ਅੱਜ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਐਸਆਈਟੀ ਨੂੰ ਐਸਜੀਪੀਸੀ ਦੇ ਅਧਿਕਾਰੀਆਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਜਿਸ ਨੂੰ ਲੈ ਕੇ ਅਮਨਵੀਰ ਸਿਆਲੀ ਨੇ ਕਿਹਾ ਹੈ ਕਿ ਅੰਦਰ ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਹੁੰਦੀ ਹੈ, ਕੋਈ ਵੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਅਮਨਵੀਰ ਸਿਆਲੀ ਨੇ ਕਿਹਾ ਹੈ ਕਿ ਅਸੀਂ ਐਸਆਈਟੀ ਦਾ ਪੂਰਾ ਸਹਿਯੋਗ ਕਰਾਂਗੇ ਅਤੇ ਜੇਕਰ ਐਸਆਈਟੀ ਆਉਣ ਵਾਲੇ ਦਿਨਾਂ ਤੇ ਐਸਜੀਪੀਸੀ ਦੇ ਮੌਜੂਦਾ ਜਾਂ ਸਾਬਕਾ ਅਧਿਕਾਰੀਆਂ ਨੂੰ ਸੰਮਣ ਭੇਜਦੀ ਹੈ ਤਾਂ ਅਸੀਂ ਜ਼ਰੂਰ ਆਵਾਂਗੇ ਅਤੇ ਆਪਣੇ ਬਿਆਨ ਦਰਜ ਕਰਾਵਾਂਗੇ।
ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਦੇ ਮਾਮਲੇ ਵਿੱਚ ਸਰਕਾਰ ਵੱਲੋਂ ਬਣਾਈ ਗਈ ਸਿੱਟ ਦੇ ਵੱਲੋਂ ਅੱਜ SGPC ਦੇ ਸਾਬਕਾ ਸਕੱਤਰ ਅਤੇ ਮੌਜੂਦਾ ਮੈਂਬਰ ਸੁਖਦੇਵ ਸਿੰਘ ਭੌਰ ਦੇ ਸਮੇਤ ਛੇ SGPC ਕਰਮਚਾਰੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ। ਇਸ ਸੰਬੰਧ ਵਿੱਚ ਗੱਲਬਾਤ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੀਗਲ ਐਡਵਾਈਜ਼ਰ ਅਮਨਵੀਰ ਸਿੰਘ ਸਿਆਲੀ ਨੇ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਟ ਨਾਲ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ। ਭਾਈ ਵਡਾਲਾ ਦੇ ਵਕੀਲ ਵੱਲੋਂ ਕੀਤੇ ਗਏ ਨਵੇਂ ਖੁਲਾਸੇ ਤੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਅਜੇ ਤਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸਿੱਟ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਅੱਠ ਸੌ ਸਰੂਪਾਂ ਦਾ ਅੰਕੜਾ ਉਹਨਾਂ ਦੇ ਕੋਲ ਕਿੱਥੋਂ ਆਇਆ, ਇਸ ਦਾ ਜਵਾਬ ਤਾਂ ਉਹੀ ਦੇ ਸਕਦੇ ਹਨ। ਐਡਵੋਕੇਟ ਸਿਆਲੀ ਨੇ ਕਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੋਰ ਵੀ ਕਈ ਪ੍ਰਾਈਵੇਟ ਪ੍ਰਿੰਟਿੰਗ ਪ੍ਰੈਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਪਾਈ ਕਰਦੀਆਂ ਰਹੀਆਂ ਹਨ। ਇਸ ਕਰਕੇ SGPC ਕੋਲ ਇਸ ਸੰਬੰਧ ਵਿੱਚ ਪੂਰਾ ਰਿਕਾਰਡ ਕਿਵੇਂ ਹੋ ਸਕਦਾ ਹੈ? SGPC ਦੇ ਕਾਨੂੰਨੀ ਸਲਾਹਕਾਰ ਅਮਨਵੀਰ ਸਿਆਲੀ ਨੇ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਕਿਹਾ ਗਿਆ ਹੈ ਕਿ ਇਸ ਮਾਮਲੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ ਅਤੇ ਆਗੂਆਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਹੈ ਕਿ ਕੋਈ ਵੀ ਵਿਵਾਦਤ ਬਿਆਨ ਨਾ ਦੇਣ।
ਸਿੱਟ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਦੇ ਇਨਵੈਸਟੀਗੇਸ਼ਨ ਦੇ ਸਬੰਧ ਵਿੱਚ ਕੱਲ ਵੀ ਜਿਹੜੀ ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਵਿੰਗ ਮੈਂਬਰਸ ਨੇ, ਮੁਲਾਜ਼ਮ ਨੇ ਸਾਡੇ EMPLOYEE, ਉਹਨਾਂ ਨੂੰ ਸੱਦਿਆ ਗਿਆ ਸੀ। ਕੱਲ ਵੀ ਉਹਨਾਂ ਦੇ ਬਿਆਨ ਜਿਹੜੇ ਕਲਮਬੰਦ ਕੀਤੇ ਗਏ। ਅੱਜ ਵੀ ਪੰਜ ਤੋਂ ਛੇ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਸੱਦਿਆ ਗਿਆ, ਉਹਨਾਂ ਦੇ ਵੀ ਜਿਹੜੇ ਬਿਆਨ ਜਿਹੜੇ ਕਲਮਬੰਦ ਕੀਤੇ ਗਏ। ਨਾਲ ਇੱਕ ਟਰਸਟੀ ਵੀ ਆਏ ਆ ਸੁਖਦੇਵ ਸਿੰਘ ਜੀ ਭੌਰ, ਉਹਨਾਂ ਦੇ ਵੀ ਜਿਹੜੇ ਬਿਆਨ ਕਲਮਬੰਦ ਕੀਤੇ ਗਏ। ਪਰ ਕਿਤੇ ਨਾ ਕਿਤੇ ਬਹੁਤ ਦੁਖਦਾਈ ਆ, ਗੁਰੂ ਗ੍ਰੰਥ ਸਾਹਿਬ ਜੋ ਸਾਡਾ ਲਿਵਿੰਗ ਗੁਰੂ ਆ, ਉਹ ਤੇ ਗੁਰਬਾਣੀ ਵਿੱਚ ਵੀ ਬੜਾ ਕਲੀਅਰ ਆ ਕਿ ਉਹ ਨਾ ਸੜ ਸਕਦਾ, ਨਾ ਉਹ ਜਲ ਸਕਦਾ, ਨਾ ਤੇ ਉਹ ਗੁਰੂ ਤੇ ਸਮਰੱਥ ਆ, ਹਰ ਥਾਂ ਕਣ ਕਣ ਵਿੱਚ ਵਸਿਆ। ਤੇ ਬਹੁਤ ਦੁੱਖ ਲੱਗਦਾ ਜਦੋਂ ਆਪਾਂ ਇਹੋ ਜਿਹੀ ਗੱਲ ਕਿ ਗੁਰਦੁਆਰਾ ਸਾਹਿਬ ਦੇ ਪਾਵਨ ਸਰੂਪਾਂ ਨੂੰ ਲੱਭਣ ਵਾਸਤੇ ਜਾਂ ਉਹਨਾਂ ਦੀ ਬੇਅਦਬੀ ਹੋ ਗਈ, ਉਹ ਸਾਰਾ ਹੀ ਇੰਸੀਡੈਂਟ ਬਹੁਤ ਦੁਖਦਾਈ ਆ। ਪਰ ਚਲੋ, ਇਹਦੀ ਪੜਤਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੀ ਪਹਿਲੋਂ ਜਿਹੜੀ ਆ ਆਪਣੇ ਰੂਲਜ਼ ਮੁਤਾਬਕ ਕੀਤੀ ਆ। ਸਾਡੇ ਆਪਣੇ ਸਰਵਿਸ ਰੂਲਜ਼ ਆ, ਇਹਨਾਂ ਨੂੰ ਜਿਹੜੀਆਂ ਉਹ ਸਜ਼ਾਵਾਂ ਵੀ ਸਾਰੇ ਦੋਸ਼ੀਆਂ ਨੂੰ ਜਿਹੜੀਆਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਦੇ ਦਿੱਤੀਆਂ, ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ। ਅੱਜ ਵੀ ਅਕਾਲ ਤਖਤ ਸਾਹਿਬ ਦਾ ਹੀ ਆਦੇਸ਼ ਹੈ ਕਿ ਜਿਹੜਾ ਸਿੱਟ ਦਾ ਸਹਿਯੋਗ ਕੀਤਾ ਜਾਵੇ ਤੇ SGPC ਦੇ ਪ੍ਰਧਾਨ ਜੀ ਵੱਲੋਂ।
ਦਿ- ਦਿਸ਼ਾ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ, ਉਹਦੇ ਵਿੱਚ ਕੱਲ੍ਹ ਵੀ ਉਨੱਤੀ ਤਰੀਕ ਨੂੰ ਸਬ ਆਫਿਸ ਚੰਡੀਗੜ੍ਹ ਵਿੱਚ ਸਾਰਾ ਰਿਕਾਰਡ ਦੇ ਦਿੱਤਾ। ਕੱਲ੍ਹ ਵੀ ਜਿਹੜੇ EMPLOYEES ਨੂੰ ਸੱਦਿਆ ਗਿਆ, ਉਹਨਾਂ ਦੀਆਂ ਸਟੇਟਮੈਂਟਾਂ ਰਿਕਾਰਡ ਹੋ ਗਈਆਂ। ਅੱਜ ਵੀ ਜਿਹੜੀ ਆ ਉਹ ਸਟੇਟਮੈਂਟਸ ਜਿਹੜੀਆਂ ਉਹ ਰਿਕਾਰਡ ਇਹਨਾਂ ਦੀਆਂ ਕਰਵਾਈਆਂ ਗਈਆਂ ਨੇ ਤੇ ਫਰਦਰ ਜਿਹੜਾ ਵੀ ਸਿੱਟ ਜਿਹੜੇ ਰਹਿ ਗਏ ਨੇ, ਉਹਨਾਂ ਨਾਲ ਉਹ ਤਾਲਮੇਲ ਕਰ ਰਹੇ ਆ। ਜਦੋਂ ਵੀ ਬੁਲਾਉਣਗੇ ਤੇ ਅਸੀਂ ਇੱਥੇ ਹਾਜ਼ਰ ਹਾਂ। ਅਸੀਂ ਜਿਹੜਾ ਪੂਰਨ ਸਿੱਟ ਦਾ ਜਿਹੜਾ ਸਹਿਯੋਗ ਕਰ ਰਹੇ ਹਾਂ।
ਸਿਆਲੀ ਸਾਹਿਬ, ਅੱਜ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਵੀ ਵੱਡਾ ਬਿਆਨ ਹੈ ਕਿ ਨੂੰ ਕੀਤਾ ਕਿ ਖਾਸ ਕਰਕੇ ਐਸਜੀਪੀਸੀ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਨਾ ਕਰੇ, ਮਾਨਸਿਕਤਾ ਦਬਾਅ ਨਾ ਬਣਾਉਣ ਦੀ ਕੋਸ਼ਿਸ਼ ਕਰੇ ਐਸਆਈਟੀ।
ਸਿਆਲੀ ਸਾਹਿਬ, ਇੱਕ ਅੱਜ
ਦੇਖੋ ਦੇਖੋ ਬੜੇ ਚੰਗੇ ਮਾਹੌਲ 'ਚ ਐਸਆਈਟੀ ਨੇ ਆਪਣੀ ਜਿਹੜੀ ਸਾਰੀ ਇਸ ਸਟੇਟਮੈਂਟ ਰਿਕਾਰਡਿੰਗ ਦੀ ਪ੍ਰਕਿਰਿਆ ਨੂੰ ਜਿਹੜਾ ਉਹ ਅੰਜਾਮ ਦਿੱਤਾ। ਇਹੋ ਜਿਹੀ ਉੱਥੇ ਕੋਈ ਵੀ ਗੱਲ ਨਹੀਂ, ਕਿਉਂਕਿ ਈਸ਼ਰ ਸਿੰਘ ਹੋਣਾ ਕੋਲ ਪਹਿਲਾਂ ਵੀ ਇਹਨਾਂ ਸਟੇਟਮੈਂਟਾਂ ਸਾਰੀਆਂ ਦਿੱਤੀਆਂ ਨੇ ਤੇ ਉਸ ਉਹੀ ਸਟੇਟਮੈਂਟਾਂ ਦੇ ਲਾਈਨ ਤੇ ਹੀ ਉਹਨਾਂ ਨੂੰ ਜਿਹੜਾ ਅੱਜ ਵੀ ਸਟੇਟਮੈਂਟਾਂ ਜਿਹੜੀਆਂ ਰਿਕਾਰਡ ਕੀਤੀਆਂ ਗਈਆਂ ਨੇ। ਇਹੋ ਜਿਹੇ ਦਬਾਅ ਬਣਾਉਣ ਵਾਲੀ ਨਹੀਂ ਕੋਈ ਗੱਲ ਤੇ ਸਾਰੇ ਜਿਹੜੇ ਆ ਆਪਣੀ ਮਰਜ਼ੀ ਦੇ ਨਾਲ, ਆਪਣੀ ਫ੍ਰੀ ਕੰਸੈਂਟ ਜਦੋਂ ਵੀ ਗਏ, ਉਹ ਸਾਰੇ ਜਾਣੇ ਆ ਰਹੇ ਆ। ਜਿਹੜੇ ਰਿਟਾਇਰਡ ਵੀ ਨੇ, ਉਹ ਵੀ ਆ ਰਹੇ ਆ। ਸੁਖਦੇਵ ਸਿੰਘ ਜੀ ਭੌਰ ਵੀ ਅੱਜ ਆਏ ਨੇ, ਜਿਹੜੇ ਉਸ ਵੇਲੇ ਜਨਰਲ ਸੈਕਟਰੀ ਸੀਗੇ, ਤੇ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੈਸ਼ਰ ਨਹੀਂਗਾ ਤੇ ਬਿਲਕੁਲ ਜੋ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਸਾਰੀ ਪੜਤਾਲ ਹੋਈ ਸੀ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਸਾਰਾ ਐਸਜੀਪੀਸੀ ਸੰਯੋਗ ਜਿਹੜਾ ਸਹਿਯੋਗ ਜਿਹੜਾ ਉਹ ਸਿੱਟ ਨੂੰ ਜਿਹੜਾ ਉਹ ਕਰ ਰਹੀ।
ਸਿਆਲੀ ਸਾਹਿਬ, ਇੱਕ ਹੋਰ ਚੀਜ਼ ਹੈ, ਜਿਹੜੇ ਭਾਈ ਵਡਾਲੀ ਦੇ ਵਕੀਲ ਨੇ, ਉਹਨਾਂ ਵੱਲੋਂ ਇੱਕ ਹੋਰ ਖੁਲਾਸਾ ਕੀਤਾ ਗਿਆ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਨਹੀਂ, ਇਹ ਅੱਠ ਸੌ ਤੋਂ ਵੱਧ ਸਰੂਪਾਂ ਦਾ ਜਿਹੜਾ ਮਾਮਲਾ, ਕਿਉਂਕਿ ਜਿਹੜੇ ਬਿਨਾਂ ਲਿਖਤੀ ਇਜਾਜ਼ਤ ਤੋਂ ਬਾਰਾਂ ਲੱਖ ਸਤਾਹਠ ਹਜ਼ਾਰ ਚਾਰ ਸੌ ਅਠੱਤਰ ਪੰਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਆ ਉਹ ਪ੍ਰਕਾਸ਼ਿਤ ਕੀਤੇ ਗਏ, ਪ੍ਰਿੰਟ ਕੀਤੇ ਗਏ।
ਸਟੇਟਸ ਰਿਪੋਰਟ ਜਿਹੜੀ ਦਿੱਤੀ ਗਈ ਹੈ।
ਦੇਖੋ ਦੇਖੋ ਅਜੇ ਤੇ ਇਨਵੈਸਟੀਗੇਸ਼ਨ ਜਿਹੜੀ ਆ ਸਟਿਲ ਗੋਇੰਗ ਔਨ ਆ। ਪਤਾ ਨਹੀਂ ਉਹਨਾਂ ਨੂੰ ਇਹੋ ਜਿਹੀ ਇਨਫੋਰਮੇਸ਼ਨਾਂ ਕੌਣ ਦੇਈ ਜਾਂਦਾ। ਖਾਸ ਕਰਕੇ ਜਿਹੜਾ ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਬਹੁਤ ਦੁਖਦਾਈ ਆ ਕਿ ਜੇ ਅਸੀਂ ਕੋਈ ਇਹੋ ਜਿਹੀ ਗੱਲ ਕਰੀਏ ਕਿ ਸਾਡਾ ਗੁਰੂ ਨਹੀਂ ਲੱਭ ਰਿਹਾ, ਸਾਡਾ ਗੁਰੂ, ਆਪਾਂ ਨਾ ਇਸ ਤਰ੍ਹਾਂ ਦੀਆਂ ਗੱਲਾਂ ਕਰੀਏ। ਦੇਖੋ, ਸਾਡੇ ਮੋਬਾਈਲ ਫੋਨਾਂ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਨੇ, ਉਹ ਲੋਕੀ ਪੜ੍ਹਦੇ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਿਰਫ ਇਹ ਗ੍ਰੰਥੀ ਨਹੀਂ ਕਿ ਸਿਰਫ ਕਿ ਸਿਰਫ ਗ੍ਰੰਥੀ ਹੀ ਨੂੰ ਪੜ੍ਹ ਸਕਦੇ ਆ ਆਪਾਂ। ਇਹ ਤੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਾਣੀ ਆ, ਸਰਬੱਤ ਦੇ ਭਲੇ ਦੀ ਜਿਹੜੀ ਉਹ ਪ੍ਰਤੀਕ ਆ। ਹਰਿਮੰਦਰ ਸਾਹਿਬ ਦੇ ਚਾਰੇ ਦਰਵਾਜ਼ੇ ਜਿਹੜੇ ਉਹ ਖੁੱਲ੍ਹੇ ਆ ਸੰਗਤਾਂ ਦੇ ਲਈ, ਰਾਤ ਦਿਨ ਚੌਵੀ ਘੰਟੇ ਉੱਥੇ ਨਤਮਸਤਕ ਹੋਣਾ ਚਾਹੀਦਾ, ਹੁੰਦੀ ਆ ਸੰਗਤ। ਇਹੋ ਜਿਹੀਆਂ ਜਿਹੜੀਆਂ ਗੱਲਾਂ ਆਪਾਂ ਇਹਨੂੰ ਰਿਸਟ੍ਰਿਕਟ ਨਹੀਂ ਕਰ ਸਕਦੇ। ਬਾਣੀ ਇਹ ਜਿਹੜਾ ਸਾਡਾ ਹੋਲੀ ਸਕ੍ਰਿਪਚਰ ਆ, ਇਹੋ ਜਿਹੀਆਂ ਜਿਹੜੀਆਂ ਗੱਲਾਂ ਕਰਨੀਆਂ ਸਾਡੇ ਤੇ ਧਿਆਨ ਚ ਨਹੀਂ ਕਿ ਪਤਾ ਨਹੀਂ ਉਹਨਾਂ ਇਹ ਕਿੱਥੋਂ ਜਿਹੜੀ ਆ ਇਹ ਬਿਆਨ ਉਹਨਾਂ ਦਾ ਵਕੀਲ ਜਿਹੜਾ ਇਹ ਦੇ ਰਹੇ ਆ, ਇਹ ਉਹੀ ਦੱਸ ਸਕਦੇ ਆ। ਤੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਆਪਾਂ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਨਾ ਕਰੀਏ। ਜਦੋਂ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੁੰਦੀ, ਉਦੋਂ ਤੱਕ ਨਹੀਂ ਆਪਾਂ।
ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਵੱਲੋਂ ਵੀ ਅੱਜ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਐਸਆਈਟੀ ਨੂੰ ਐਸਜੀਪੀਸੀ ਦੇ ਅਧਿਕਾਰੀਆਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਜਿਸ ਨੂੰ ਲੈ ਕੇ ਅਮਨਵੀਰ ਸਿਆਲੀ ਨੇ ਕਿਹਾ ਹੈ ਕਿ ਅੰਦਰ ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਹੁੰਦੀ ਹੈ, ਕੋਈ ਵੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਅਮਨਵੀਰ ਸਿਆਲੀ ਨੇ ਕਿਹਾ ਹੈ ਕਿ ਅਸੀਂ ਐਸਆਈਟੀ ਦਾ ਪੂਰਾ ਸਹਿਯੋਗ ਕਰਾਂਗੇ ਅਤੇ ਜੇਕਰ ਐਸਆਈਟੀ ਆਉਣ ਵਾਲੇ ਦਿਨਾਂ ਤੇ ਐਸਜੀਪੀਸੀ ਦੇ ਮੌਜੂਦਾ ਜਾਂ ਸਾਬਕਾ ਅਧਿਕਾਰੀਆਂ ਨੂੰ ਸੰਮਣ ਭੇਜਦੀ ਹੈ।